ਰੁਪਈਆ ਰਾਜਸਥਾਨ ਕੋਲੋਂ ਪਾਣੀ ਦਾ ਬਿੱਲ ਲੈਣਾ, ਪਾਣੀ ਦਾ ਬਿੱਲ ਕੋਈ ਵਿਆਜ ਨਹੀਂ। ਪੰਜਾਬ ਦਾ ਕਿਸਾਨ ਤੇ ਜਵਾਨ ਖੁਦਕਸ਼ੀ ਕਰੀ ਜਾਂਦਾ ਹੈ ਤੇ ਆ ਬਿੱਲ ਭੇਜਣ ਲਈ ਤਿਆਰ ਨਹੀਂ, ਕਹਿੰਦੇ ਬਿੱਲ ਨਹੀਂ ਦੇਣਾ। ਚੱਕ ਕੇ ਜਿਹੜੇ ਐਮਐਲਏ ਬਿੱਲ ਦੀ ਗੱਲ ਕਰਦੇ ਆ, ਉਹਨਾਂ ਨੂੰ ਬਾਹਰ ਛੱਡ ਦਿਓ। ਮੈਨੂੰ ਸੌ ਵਾਰੀ ਬਾਹਰ ਛੱਡਿਓ, ਪਰ ਮੈਂ ਬਾਹਰ ਆ ਕੇ ਵੀ ਪੰਜਾਬ ਦੀ ਗੱਲ ਕਰੂੰਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰ-
ਸਰਕਾਰੀ ਤੰਤਰ ਮੁਰਦਾਬਾਦ, ਸਰਕਾਰੀ ਤੰਤਰ
ਸਰਕਾਰ ਮੁਰਦਾਬਾਦ, ਪੰਜਾਬ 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 ਸਰਕਾਰ ਮੁਰਦਾਬਾਦ, ਪੰਜਾਬ
ਬੇਈਮਾਨ ਤੰਤਰ ਮੁਰਦਾਬਾਦ, ਪੰਜਾਬ ਦਾ ਹਿੱਤ ਵੇਚਣ ਵਾਲੇ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦਾ ਹਿੱਤ ਵੇਚਣ ਵਾਲੇ ਮੁਰਦਾਬਾਦ, ਪੰਜਾਬ ਦਾ ਹਿੱਤ ਵੇਚਣ ਵਾਲੇ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਦੇ ਹਿੱਤ ਵੇਚਣ ਵਾਲੇ ਮੁਰਦਾਬਾਦ। ਤੁਸੀਂ ਵੀ ਪੰਜਾਬੀ ਹੋ, ਸ਼ਰਮ ਕਰੋ, ਸ਼ਰਮ ਕਰ ਲਓ, ਸ਼ਰਮ।
ਭਾਜੀ, ਭਾਜੀ, ਪਲੀਜ਼ ਯਾਰ। ਆਪਣੇ ਨਾਲ ਲਾ ਲਓ।